ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Barkat ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਕਵਲ ਭਾਜੀ ਦੀ ਗੱਡੀ ਖਰਾਬ ਹੋਣ ਤੇ ਉਹ ਆਪਣੇ ਡੈਡੀ ਨੂੰ ਬੁਲਾਉਂਦੇ ਨੇ। ਸੋ ਉਸਦੇ ਡੈਡੀ ਗੱਡੀ ਲੈ ਕੇ ਉੱਥੇ ਪਹੁੰਚ ਵੀ ਜਾਂਦੇ ਨੇ। ਫਿਰ ਉਹ ਬੜੀ ਮੁਸ਼ਕਲ ਨਾਲ ਖਿੱਚ ਕੇ ਰੱਸੀ ਦੇ ਨਾਲ ਇੱਕ ਦੂਜੀ ਗੱਡੀ ਨੂੰ ਖਿੱਚ ਕੇ ਬੜੀ ਮੁਸ਼ਕਲ ਨਾਲ ਮਕੈਨਿਕ ਦੇ ਪਹੁੰਚਦੇ ਨੇ। ਸੋ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਗੱਡੀ ਦਾ ਕੰਮ ਤਾਂ ਖਰਾਬ ਹੀ ਹੋ ਚੁੱਕਾ ਹੈ। ਸੋ ਮਕੈਨਿਕ ਤੇ ਇਹ ਕਹਿ ਦਿੱਤਾ ਹੈ ਕਿ ਗੱਡੀ ਤੁਹਾਡੀ ਬਿਲਕੁਲ ਵੀ ਨਹੀਂ ਚੱਲਣੀ ਤੇ ਇਹ ਹੁਣ ਤਾਂ ਕਬਾੜ ਵਿੱਚ ਹੀ ਸੁੱਟਣ ਵਾਲੀ ਗੱਲ ਆ। ਤੇ ਕਵਲ ਤਾਂ ਬੜਾ ਜ਼ਿਆਦਾ ਹੈਰਾਨ ਹੁੰਦਾ ਹੈ ਤੇ ਉਸਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਵਿੱਕੀ ਉੱਤੇ, ਤੇ ਉਹ ਆਪਣੇ ਡੈਡੀ ਨੂੰ ਕਹਿੰਦਾ ਹੈ ਕਿ ਮੇਰਾ ਤਾਂ ਦਿਲ ਕਰ ਰਿਹਾ ਇੱਕ ਵਾਰ ਇਸ ਨੂੰ ਚੰਗੀ ਤਰ੍ਹਾਂ ਫੋਨ ਲਾ ਕੇ ਸਬਕ ਸਿਖਾਵਾਂ। ਤੇ ਕਵਲ ਭਾਜੀ ਦੇ ਡੈਡੀ ਕਹਿ ਵੀ ਦਿੰਦੇ ਆ ਕਿ ਤੂੰ ਮੈਨੂੰ ਫੋਨ ਲਾ ਕੇ ਦੇ, ਮੈਂ ਵਿੱਕੀ ਨਾਲ ਗੱਲ ਕਰਦਾ ਏ। ਤੇ ਪਰ ਫਿਰ ਉਹ ਇਹ ਕਹਿੰਦੇ ਆ, ਕਵਲ ਭਾਜੀ ਇਹ ਕਹਿੰਦੇ ਆ ਕਿ ਉਹ ਸਾਡਾ ਜੀਜਾ ਏ ਤੇ ਆਪਾਂ ਉਸਨੂੰ ਫੋਨ ਲਾ ਕੇ ਜੇਕਰ ਕੁਛ ਕਵਾਂਗੇ ਤੇ ਆਪਣੀ ਹੀ ਕੁੜੀ ਤੰਗ ਹੋਵੇਗੀ। ਸੋ ਜੋ ਹੋਣਾ ਸੀ ਉਹ ਤਾਂ ਹੋ ਗਿਆ, ਕਮ ਸੇ ਕਮ ਦੱਸ ਤਾਂ ਦਿੰਦਾ ਕਿ ਗੱਡੀ 'ਚ ਪ੍ਰੋਬਲਮ ਆ, ਅਸੀਂ ਇੰਨੀ ਖੱਜਲ ਖੁਆਰ ਤੇ ਨਾ ਹੁੰਦੇ, ਸਾਡਾ ਕਿੰਨਾ ਕੰਮ ਰੁਕ ਗਿਆ, ਇਹ ਤਾਂ ਵਿਹਲਾ, ਇਹ ਸਾਰਾ ਕੁਛ ਕਹਿੰਦੇ ਨੇ ਕਵਲ ਭਾਜੀ। ਸੋ ਜਦ ਮਕੈਨਿਕ ਗੱਡੀ ਨੂੰ ਚੈੱਕ ਚੁੱਕ ਕਰਦਾ ਹੈ ਤੇ ਉਹ ਇਹ ਕਹਿੰਦਾ ਕਿ ਜਾਂ ਤਾਂ ਇਸ ਦੇ ਉੱਤੇ ਵਾਹਵਾ ਖਰਚਾ ਆਏਗਾ, ਜੇ ਤਾਂ ਤੁਸੀਂ ਲਾਉਣਾ ਹੈ ਤਾਂ ਠੀਕ ਹੈ, ਨਹੀਂ ਤਾਂ ਗੱਡੀ ਫਿਰ ਤੁਹਾਡੀ ਹੁਣ ਬਿਲਕੁਲ ਹੀ ਡੈੱਡ ਹੋ ਚੁੱਕੀ ਹੈ। ਸੋ ਕਵਲ ਭਾਜੀ ਇਹ ਕਹਿੰਦੇ ਨੇ ਕਿ ਗੱਡੀ ਨੂੰ ਤਾਂ ਹੁਣ ਆਪਾਂ ਬਣਾਉਣਾ ਹੀ ਪਵੇਗਾ, ਸੋ ਤੁਸੀਂ ਦੱਸ ਦਿਓ ਜਿੰਨਾ ਵੀ ਖਰਚਾ ਇਹ ਬਣਾ ਲੈਂਦੇ ਹਾਂ। ਤਾਂ ਫਿਰ ਉਹ ਗੱਡੀ ਬਹਾਨੀ ਦੇ ਕੇ ਘਰੇ ਚਲੇ ਜਾਂਦੇ ਨੇ ਤੇ ਘਰੇ ਜਾ ਕੇ ਜਦ ਗੱਲ ਕਰਦੇ ਨੇ ਪ੍ਰੀਤ ਦੀ ਮੰਮੀ ਨਾਲ, ਤੇ ਪ੍ਰੀਤ ਦੀ ਮੰਮੀ ਅੱਗੋਂ ਬਹੁਤ ਲੜਾਈ ਕਰਦੀ ਆ। ਸੋ ਸੰਦੀਪ ਜਦ ਇਹ ਗੱਲ ਵਿੱਚ ਹੰਗਾਰਾ ਭਰ ਲੈਂਦੀ ਆ ਤੇ ਪ੍ਰੀਤ ਦੀ ਮੰਮੀ ਦੀ ਸੰਦੀਪ ਨਾਲ ਬਹੁਤ ਜ਼ਿਆਦਾ ਲੜਾਈ ਹੁੰਦੀ ਆ ਤੇ ਆਪਸ ਵਿੱਚ ਬਹੁਤ ਬਹਿਸ ਬਸਈਆ ਹੁੰਦਾ ਹੈ, ਜਿਸ ਕਰਕੇ ਪ੍ਰੀਤ ਦੀ ਮੰਮੀ ਸਾਰਾ ਕਸੂਰ ਸੰਦੀਪ ਦਾ ਕੱਢ ਦਿੰਦੀ ਆ ਤੇ ਇਹ ਕਹਿੰਦੀ ਆ ਕਿ ਜੋ ਕੁਝ ਹੁੰਦਾ ਏ ਤੂੰ ਘਰ ਵਿੱਚ ਲੜਾਈਆਂ ਪਾਉਂਦੀ ਆ, ਜੇਕਰ ਪ੍ਰੀਤ ਆਈ ਸੀ ਇਸ ਟਾਈਮ ਐਰਕੀ ਤੂੰ ਉਸਨੂੰ ਆਪਣੇ ਪਿੱਛੇ ਲਾ ਰਹੀ ਸੀ ਤੇ ਪਹਿਲਾਂ ਤਾਂ ਤੂੰ ਉਹਦੇ ਨੂੰ ਵੇਖ ਕੇ ਵੀ ਨਹੀਂ ਸਿਖਾਉਂਦੀ ਸੀ, ਸੋ ਹੁਣ ਤੈਨੂੰ ਇਹ ਆ ਕਿ ਸਾਰੇ ਜਾਣੇ ਮੇਰੇ ਵੱਲ ਦੇ ਹੋ ਜਾਣ। ਉਹ ਇਹ ਵੀ ਕਹਿੰਦੀ ਆ ਕਿ ਤੂੰ ਮੇਰੀ ਧੀ ਜਵਾਈ ਦੇ ਪਿੱਛੇ ਹੀ ਪਈ ਹੋਈ ਆ, ਤੂੰ ਨਹੀਂ ਚਾਹੁੰਦੀ ਕਿ ਉਹ ਇੱਥੇ ਆਇਆ ਕਰਨ। ਜੇ ਗੱਡੀ ਖਰਾਬ ਹੋ ਗਈ ਆ ਤੇ ਇਸ ਵਿੱਚ ਵਿੱਕੀ ਦਾ ਕੋਈ ਕਸੂਰ ਨਹੀਂ, ਗੱਡੀ ਆ, ਕੋਈ ਵੀ ਚੀਜ਼ ਖਰਾਬ ਹੋ ਸਕਦੀ ਆ ਤੇ ਇਹਦੇ ਵਿੱਚ ਵਿੱਕੀ ਨੇ ਜਾਣ ਬੁੱਝ ਕੇ ਖਰਾਬ ਕਰਕੇ ਥੋੜ੍ਹੀ ਨਾ ਛੱਡੀ ਆ, ਜੇ ਰਸਤੇ ਵਿੱਚ ਜਾਂਦਿਆਂ ਬੰਦ ਹੋ ਗਈ ਇਸ ਵਿੱਚ ਤੁਹਾਡਾ ਹੀ ਕਸੂਰ ਆ। ਸੋ ਇਹ ਸਾਰੀਆਂ ਗੱਲਾਂ ਕਹਿ ਕੇ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਆ ਤੇ ਉੱਥੇ ਹੀ ਕਵਲ ਭਾਜੀ ਦੇ ਡੈਡੀ ਨੂੰ ਬਹੁਤ ਜ਼ਿਆਦਾ ਆਉਂਦਾ ਹੈ ਗੁੱਸਾ, ਜਿਸ ਕਰਕੇ ਫਿਰ ਉਹ ਚੰਗੀ ਕਲਾਸ ਲਾਉਂਦੇ ਨੇ ਤੇ ਉਹ ਇਹ ਵੀ ਕਹਿੰਦੇ ਨੇ ਕਿ ਜੇਕਰ ਹੁਣ ਤੂੰ ਕੋਈ ਸਾਡੇ ਤੋਂ ਚੋਰੀ ਰੱਖੀ ਜਾਂ ਤੇਰੀ ਚੋਰੀ ਫੜੀ ਗਈ ਤਾਂ ਫਿਰ ਸਾਡੇ ਤੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਸੋ ਪ੍ਰੀਤ ਦੀ ਮੰਮੀ ਉਸ ਟਾਈਮ ਚੁੱਪ ਕਰਦੀ ਆ ਜਦ ਕਵਲ ਦੇ ਡੈਡੀ ਅੱਗੋਂ ਬੋਲਦੇ ਨੇ। ਓਨਾ ਚਿਰ ਤਾਂ ਉਹ ਸੰਦੀਪ ਦੇ ਉੱਤੇ ਇਲਜ਼ਾਮ ਤੇ ਇਲਜ਼ਾਮ ਲਗਾਈ ਹੀ ਜਾ ਰਹੀ ਸੀ। ਸੋ ਹੁਣ ਆਪਾਂ ਦੇਖਾਂਗੇ ਵੀਡੀਓ ਵਿੱਚ ਕਿ ਕੀ ਹੁੰਦਾ ਏ, ਕਲੇਸ਼ ਕਿੱਥੋਂ ਤੱਕ ਵੱਧਦਾ ਏ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।